ਜਦੋਂ ਭਾਈ ਮਰਦਾਨਾ ਜੀ ਦਾ ਅੰਤਮ ਸਮਾਂ ਆਇਆ ਨਾ, ਤੇ Guru Nanak ਸਾਹਿਬ ਨੇ ਬੜੇ ਪਿਆਰ ਦੇ ਨਾਲ ਕੋਲ ਬਿਠਾ ਕੇ ਆਖਿਆ, ਕਹਿਣ ਲੱਗੇ, ਮਰਦਾਨਿਆ, ਤੂੰ ਬੜਾ ਲੰਮਾ ਸਮਾਂ ਜ਼ਿੰਦਗੀ ਦਾ ਸਾਡੇ ਨਾਲ ਵਿਖੜੇ ਪੈਂਡਿਆਂ ਦੇ ਵਿੱਚ ਸਾਡਾ ਸਾਥ ਨਹੀਂ ਛੱਡਿਆ। ਜੰਗਲ ਬੀਆਬਾਨਾਂ ਦੇ ਵਿੱਚ ਤੂੰ ਤੂੰ ਮੇਰੇ ਨਾਲ ਰਿਹਾ। ਇਹੋ ਜਿਹੇ ਸਮੇਂ ਵੀ ਤੇਰੇ ਤੇ ਬਣਦੇ ਰਹੇ ਆ ਵੀ ਕੌਡੇ ਰਾਖਸ਼ ਵਰਗੇ ਤੈਨੂੰ ਫੜ ਕੇ ਬੰਨ੍ਹ ਲੈਂਦੇ ਰਹੇ ਆ। ਜੇ ਥੋੜ੍ਹੀ ਜਿਹੀ ਦੇਰੀ ਹੋ ਜਾਂਦੀ, ਤੇਰਾ ਤੇ ਕੰਮ ਹੋ ਗਿਆ ਸੀ ਉਦੋਂ ਹੀ। ਤੂੰ ਉਹਨਾਂ ਸਮਿਆਂ ਦੇ ਵਿੱਚ ਵੀ ਫਿਰ ਵੀ ਨਹੀਂ ਆਖਿਆ, ਬਾਬਾ ਮੈਂ ਮੈਂ ਤੇ ਛੱਡ ਜਾਣਾ ਹੁਣ ਤੈਨੂੰ, ਤੂੰ ਫਿਰ ਮੇਰੇ ਨਾਲ ਰਿਹਾ। ਇਤਿਹਾਸਕਾਰ ਕਹਿੰਦੇ ਲਗਭਗ ਬਵੰਜਾ ਤਰਵੰਜਾ ਸਾਲ ਭਾਈ ਮਰਦਾਨੇ ਨੇ Guru Nanak ਦੀ ਸੰਗਤ ਮਾਣੀ ਆ। ਸਤਿਗੁਰੂ ਕਹਿਣ ਲੱਗੇ, ਮਰਦਾਨਿਆ, ਅੱਜ ਸਾਡਾ ਜੀ ਕਰਦਾ ਤੈਨੂੰ ਕੁਝ ਦਈਏ, ਮਾਨ ਮੰਗੂ, ਤਾਨ ਮੰਗੂ, ਧਨ ਲਖਮੀ ਦੌਲਤ ਦਈ। ਮਰਦਾਨਿਆ, ਅੱਜ ਜੀ ਕਰਦਾ ਵਾ ਤੈਨੂੰ ਕੁਝ ਦਈਏ, ਮੰਗ ਕੀ ਮੰਗਦਾ? ਭਾਈ ਮਰਦਾਨੇ ਦੇ ਨੇਤਰ ਸੇਜਲ ਹੋ ਗਏ, ਮਨ ਬੈਰਾਗ ਦੇ ਨਾਲ ਭਰ ਗਿਆ, ਕੰਠ ਭਰ ਗਿਆ। ਕਹਿੰਦਾ, ਦਾਤਾ, ਜਿਹਨੂੰ ਤੇਰੀ ਸੰਗਤ ਮਿਲ ਗਈ ਹੋਵੇ ਉਹਨੇ ਹੋਰ ਕੀ ਮੰਗਣਾ। ਮੇਰੇ ਮਾਲਕਾ, ਜਿਹਨੂੰ ਤੂੰ ਮਿਲ ਗਿਆ ਵਾ ਉਹਦੇ ਪਿੱਛੇ ਰਹਿ ਕੀ ਗਿਆ ਮੰਗਣ ਵਾਲਾ, ਕੁਛ ਨਹੀਂ ਚਾਹੀਦਾ। ਸੱਚ ਜਾਣਿਓ, ਆਪਣੇ ਆਪ ਨੂੰ ਕਾਬਲ ਇੰਨੇ ਬਣਾ ਲਈਏ, Guru ਤੋਂ ਮੰਗਣ ਦੀ ਲੋੜ ਨਾ ਪਵੇ। Guru ਆਪ ਆਖੇ, ਭਲਿਆ ਸਿੱਖਾ, ਦੱਸ ਤੈਨੂੰ ਚਾਹੀਦਾ ਕੀ ਆ। ਸਾਡੀ ਅਵਸਥਾ ਇਹ ਹੁੰਦੀ ਆ, ਸੇਵਾ ਥੋੜੀ, ਕਮਾਈ ਕੋਈ ਨਹੀਂ ਆ, ਮੰਗਣਾ ਬਹੁਤਾ, ਲਿਸਟਾਂ ਲੰਬੀਆਂ ਨੇ, ਆ ਵੀ ਕਿਰਪਾ ਕਰਦੇ, ਆ ਵੀ ਕਰਦੇ, ਆ ਵੀ ਕਰਦੇ, ਔਕਾਤ ਹੈ ਨਹੀਂ ਆ ਇੰਨੀ, ਪਰ ਮੰਗਾਂ ਹੈਗੀਆਂ ਨੇ। ਸ਼ਾਇਦ ਸਮਾਜ ਦੇ ਵਿੱਚ ਵੀ ਇਹੀ ਹਾਲਾਤ ਨੇ। ਮਾਂ ਪਿਓ ਦੀ ਦਿਲੋਂ ਜਾਨ ਦੇ ਨਾਲ ਸੇਵਾ ਕਰੀਏ, ਜੇ ਇਹ ਕਹਿ ਦਈਏ, ਇਹ ਨਾ ਕਹੀਏ ਵੀ ਮਾਂ ਸਾਡੇ ਵੱਲ ਰਹਿੰਦੀ ਆ ਤੇ ਪਿਓ ਵੱਡੇ ਵੱਲ ਰਹਿੰਦਾ, ਜੇ ਇਹ ਕਹੀਏ ਵੀ ਅਸੀਂ ਮਾਂ ਪਿਓ ਦੇ ਘਰ ਰਹਿੰਦੇ ਆ ਤੇ ਕੀ ਫਰਕ ਪੈ ਚੱਲਿਆ, ਘਰ ਤੇ ਉੱਥੇ ਹੀ ਰਹਿਣਾ। ਜੇ ਭਾਵਨਾਵਾਂ ਇਦਾਂ ਦੀਆਂ ਬਣ ਜਾਣ ਵੀ ਨਹੀਂ ਭਲਿਆ, ਜੇ ਕੋਈ ਪੁੱਛੇ ਮਾਂ ਕਿੱਧਰ ਰਹਿੰਦੀ ਆ, ਆਖੇ ਨਾ ਉਹ ਸੱਜਣਾ, ਸਾਡੇ ਕੋਲ ਇੰਨੀ ਹਿੰਮਤ ਕਿੱਥੇ ਆ ਵੀ ਮਾਂ ਰਵੇ, ਅਸੀਂ ਮਾਂ ਦੇ ਘਰ ਰਹਿ ਰਹੇ ਆ, ਅਸੀਂ ਪਿਤਾ ਦੇ ਘਰ ਰਹਿ ਰਹੇ ਆ, ਰਹਿਣਾ ਤੇ ਤੁਹਾਡਾ ਹੀ ਆ। ਪਰ ਜੇ ਇੰਨੀ ਗੱਲ ਆ ਜਾਵੇਗੀ, ਸੱਚ ਜਾਣਿਓ, ਬਜ਼ੁਰਗੀ ਦੇ ਵਿੱਚ ਬਜ਼ੁਰਗਾਂ ਨੂੰ ਆਪਣੇ ਘਰ ਦੇ ਵਿੱਚ ਬੇਗਾਨਗੀ ਦਾ ਅਹਿਸਾਸ ਨਹੀਂ ਹੋਵੇਗਾ, ਜੋ ਅੱਜ ਹੋ ਰਿਹਾ।
ਸਤਿਗੁਰੂ ਪਾਤਸ਼ਾਹ ਕਹਿੰਦੀ ਆਪਣੇ ਆਪ ਨੂੰ ਕਾਬਲ ਇੰਨਾ ਕਰ ਲਾ। ਆ ਹੁਣ ਦੌੜ ਲੱਗੀ ਰਹੀ ਆ ਬਾਹਰ, ਕੋਈ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਉੱਥੇ ਜਾ ਕੇ ਦਿਹਾੜੀਆਂ ਕਰਦੇ, ਇੱਥੋਂ ਆਈਲਟਸ ਕਰ ਕਰਕੇ ਦੌੜ ਜਾਂਦੇ ਆ। ਮੈਂ ਕਦੀ ਇਹ ਨਹੀਂ ਕਹਿੰਦਾ ਬੱਚਿਆਂ ਨੂੰ ਬੇਟਾ ਬਾਹਰ ਨਾ ਜਾਓ, ਜਾਓ ਜੀ ਸਦਕੇ ਜਾਓ, ਪਰ ਆਪਣੇ ਆਪ ਨੂੰ ਇੰਨੇ ਕਾਬਲ ਬਣਾ ਲਓ ਕਿ ਬਾਹਰਲੇ ਲੋਕ ਕਹਿਣ ਵੀ ਆਓ ਅਸੀਂ ਸਾਰਾ ਖਰਚਾ ਤੁਹਾਡਾ ਲੈਂਦੇ ਆ, ਤੁਸੀਂ ਆਓ ਸਾਡੇ ਕੋਲ। ਉਹ ਉਦੋਂ ਹੋਵੇਗਾ ਜਦੋਂ ਕਾਬਲੀਅਤ ਤੁਹਾਡੇ ਚਰਨਾਂ 'ਚ ਹੋਵੇਗੀ। ਸਕਾਲਰਸ਼ਿਪ ਲੈ ਕੇ ਜਾਓ, ਜਾਣਾ ਕਿੱਲੇ ਵੇਚ ਕੇ ਤੇ ਦੁਨੀਆ ਜਾਂਦੀ ਪਈ ਆ। ਮਾਂ ਪਿਓ ਨੂੰ ਕਰਜ਼ੇ ਹੇਠ ਨੱਪ ਕੇ ਨਾ ਜਾਓ, ਜੇ ਜਾਣਾ ਵਾ ਤੇ ਇੰਨੇ ਵੈਲ ਐਜੂਕੇਟਡ ਬਣ ਜਾਓ, ਅਗਲੇ ਆਪ ਤੁਹਾਨੂੰ ਲੈਣ ਆਉਣ, ਦੱਸੋ ਤੁਸੀਂ ਆਓ ਸਾਡੇ ਕੋਲ। ਹੁੰਦਾ ਰਿਹਾ ਕਿ ਨਹੀਂ ਹੁੰਦਾ ਰਿਹਾ? ਇਹਦਾ ਕਾਬਲ ਬਣ ਜਾਈਏ। ਭਾਈ ਮਰਦਾਨਾ, ਸਤਿਗੁਰਾਂ ਨੇ ਆਖਿਆ, ਕਹਿਣ ਲੱਗੇ ਮਰਦਾਨਿਆ ਮੰਗ ਕੀ ਮੰਗਦਾ? ਮਰਦਾਨੇ ਨੇ ਆਖਿਆ ਦਾਤਾ ਜਿਹਨੂੰ ਤੇਰੀ ਸੰਗਤ ਮਿਲ ਜੇ ਉਹਨੇ ਹੋਰ ਕੀ ਮੰਗਣਾ। ਸਾਹਿਬ ਨੇ ਆਖਿਆ ਫਿਰ ਠੀਕ ਆ ਤੇਰੀ ਗੱਲ, ਪਰ ਚੱਲ ਆਪਣੇ ਲਈ ਨਾ ਸਹੀ, ਆਪਣੇ ਬੱਚਿਆਂ ਲਈ ਮੰਗ ਲਾ, ਆਪਣੀ ਔਲਾਦ ਵਾਸਤੇ ਮੰਗ ਲਾ। ਧੰਨ ਧੰਨ ਲਖਮੀ ਸੁਤ ਦੇ। ਮਰਦਾਨਾ ਜੀ ਨੇ ਜਿਹੜੀ ਗੱਲ ਕਹੀ ਨਾ, ਸੱਚ ਜਾਣਿਓ ਜਦੋਂ ਦੀ ਸਾਖੀ ਪੜ੍ਹੀ ਆ ਮਨ ਹੀ ਬਦਲ ਗਿਆ, ਹਾਲਾਤ ਹੀ ਬਦਲ ਗਏ, ਨਹੀਂ ਮੰਗਣਾ। ਸਤਿਗੁਰਾਂ ਨੇ ਆਖਿਆ ਮਰਦਾਨੇ ਆਪਣੀ ਗੱਲ ਛੱਡ ਦੇ, ਆਪਣੇ ਬੱਚਿਆਂ ਵਾਸਤੇ ਕੁਝ ਮੰਗ ਲਾ। ਮਰਦਾਨੇ ਨੇ ਹੱਥ ਜੋੜੇ, ਕਹਿਣ ਲੱਗਾ ਦਾਤਾ ਅਸੀਂ ਤੇ ਬੱਚੇ ਆਂ ਤੇ ਤੁਸੀਂ ਸਾਡੇ ਮਾਂ ਪਿਓ ਜੇ, ਤੁਮ ਮਾਤ ਪਿਤਾ ਹਮ ਬਾਰਿਕ ਤੇਰੇ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ। ਜੇ ਬਾਣੀ ਆਉਂਦੀ ਏ ਤੇ ਬੋਲ ਦਿਆ ਕਰੋ, ਆਖੋ ਸਤਨਾਮ ਸ੍ਰੀ, ਇੱਕ ਵਾਰੀ ਪਿਆਰ ਨਾਲ ਆਖੋ ਸਤਨਾਮ ਸ੍ਰੀ। ਭਾਈ ਮਰਦਾਨਾ ਜੀ ਨੇ ਆਖਿਆ ਸੱਚੇ ਪਾਤਸ਼ਾਹ ਤੁਮ ਮਾਤ ਪਿਤਾ ਹਮ ਬਾਰਿਕ ਤੇਰੇ, ਮੇਰੇ ਦਾਤਾ ਜੀ ਤੁਸੀਂ ਸਾਡੇ ਮਾਂ ਪਿਓ ਜੇ, ਅਸੀਂ ਤੁਹਾਡੇ ਬੱਚੇ ਆ, ਤੇ ਬੱਚਿਆਂ ਦੀ ਮੰਗ ਹਮੇਸ਼ਾ ਬੱਚਿਆਂ ਵਾਲੀ ਹੋਇਆ ਕਰਦੀ ਆ। ਬੱਚੇ ਨੇ ਕੋਈ ਸਿਆਣੀ ਚੀਜ਼ ਥੋੜ੍ਹੀ ਮੰਗ ਲੈਣੀ ਹੈ। ਤੁਸੀਂ ਆਪਣੇ ਬੱਚਿਆਂ ਨੂੰ ਬਾਜ਼ਾਰਾਂ 'ਚ ਲੈ ਆਓ, ਹੁਣ ਮੇਲੇ ਲੱਗੇ ਆ, ਬੱਚੇ ਉਹ ਚੀਜ਼ਾਂ ਮੰਗਦੇ ਜਿਹੜੀਆਂ ਕੋਈ ਕੰਮ ਦੀਆਂ ਨਹੀਂ ਹੈਗੀਆਂ। ਖੇਡ ਖਿਡੌਣੇ ਮੰਗੀ ਜਾਣਗੇ, ਕੋਈ ਖਾਣ ਵਾਲੀਆਂ ਉਹ ਚੀਜ਼ਾਂ ਆਖੂ ਖਾਣੀਆਂ ਜਿਹੜੀਆਂ ਖਾਣ ਯੋਗ ਹੈ ਹੀ ਨਹੀਂ ਆ।
ਮਾਂ ਪਿਓ ਨੂੰ ਪਤਾ ਹੁੰਦਾ ਵਾ ਸਰਦੀ ਆ ਗਈ ਆ, ਹੁਣ ਗਰਮ ਕੱਪੜਿਆਂ ਦੀ ਲੋੜ ਆ, ਬੂਟਾਂ ਦੀ ਲੋੜ ਆ, ਗਰਮੀ ਆ ਗਈ ਆ, ਗਰਮੀਆਂ ਵਾਲੇ ਕੱਪੜੇ ਚਾਹੀਦੇ ਆ। ਇਹ ਚੀਜ਼ਾਂ ਕਦੀ ਬੱਚਿਆਂ ਨੇ ਥੋੜ੍ਹੀਆਂ ਮੰਗਣੀਆਂ। ਉਹਨਾਂ ਨੂੰ ਨਹੀਂ ਪਤਾ ਇਹਨਾਂ ਸਾਨੂੰ ਕੀ ਚਾਹੀਦਾ, ਉਹਨਾਂ ਦੀਆਂ ਮੰਗਾਂ ਬੱਚਿਆਂ ਵਾਲੀਆਂ ਨੇ। ਭਾਈ ਮਰਦਾਨੇ ਨੇ ਆਖਿਆ, ਸੱਚੇ ਪਾਤਸ਼ਾਹ, ਤੇ ਸੱਚ ਜਾਣਿਓ, ਬੱਚਾ ਬਾਜ਼ਾਰ ਦੇ ਵਿੱਚੋਂ ਛੋਟੀਆਂ-ਛੋਟੀਆਂ ਗੱਡੀਆਂ ਮੰਗਦਾ ਵਾ, ਮੈਨੂੰ ਮਾਂ ਪਿਓ ਨੂੰ ਕਹਿੰਦਾ ਆਹ ਗੱਡੀ ਲੈਣੀ ਆ, ਆਹ ਲੈਣੀ ਆ। ਥੋੜ੍ਹੇ ਜਿਹੇ ਵੱਡੇ ਹੋ ਜਾਂਦੇ ਆ, ਅਸੀਂ Guru ਤੋਂ ਅਸੀਂ ਵੀ ਤੇ ਗੱਡੀਆਂ ਹੀ ਮੰਗਦੇ ਆ। ਹੈ ਤੇ ਮੰਗ ਬੱਚਿਆਂ ਵਾਲੀ ਆ ਨਾ। ਉਹ ਛੋਟੀਆਂ-ਛੋਟੀਆਂ ਗੱਡੀਆਂ ਮੰਗਦੇ ਆ, ਅਸੀਂ ਵੱਡੀਆਂ ਗੱਡੀਆਂ ਮੰਗਦੇ ਆ। ਹੈ ਗੱਡੀਆਂ ਹੀ ਆ। ਸਤਿਗੁਰੂ ਸੱਚੇ ਪਾਤਸ਼ਾਹ ਨੇ ਆਖਿਆ, ਮਰਦਾਨਿਆ ਬੱਚਿਆਂ ਵਾਸਤੇ। ਭਾਈ ਮਰਦਾਨਾ ਜੀ ਨੇ ਆਖਿਆ, ਦਾਤਾ ਅਸੀਂ ਬੱਚੇ ਆ, ਬੱਚਿਆਂ ਦੀ ਮੰਗ ਹਮੇਸ਼ਾ ਬੱਚਿਆਂ ਵਾਲੀ ਹੋਇਆ ਕਰਦੀ ਆ, ਉਹਨੇ ਕੋਈ ਸਿਆਣੀ ਚੀਜ਼ ਨਹੀਂ ਮੰਗਣੀ ਹੁੰਦੀ। ਪਰ ਮਾਂ ਪਿਓ ਨੂੰ ਪਤਾ ਹੁੰਦਾ ਵਾ ਮੇਰੇ ਬੱਚਿਆਂ ਨੂੰ ਲੋੜ ਕੀ ਆ। ਤੁਸੀਂ ਸਾਡੇ ਮਾਂ ਪਿਓ ਜੇ, ਤੁਸੀਂ ਕਿਰਪਾ ਕਰੋ, ਜੋ ਸਾਡੇ ਵਾਸਤੇ ਚੰਗਾ ਵਾ ਸਾਨੂੰ ਨਹੀਂ ਪਤਾ, ਪਰ ਤੁਹਾਨੂੰ ਪਤਾ ਵਾ ਮੇਰੇ ਬੱਚਿਆਂ ਨੂੰ ਕੀ ਚੰਗਾ ਵਾ। ਇਸ ਕਰਕੇ ਜੇ ਤੁੱਠੇ ਹੋ, ਜੇ ਦੇਣਾ ਚਾਹੁੰਦੇ ਹੋ, ਉਹ ਦੇ ਦਿਓ ਜੋ ਤੁਸੀਂ ਦੇਣਾ ਚਾਹੁੰਦੇ ਹੋ, ਜੋ ਚੰਗਾ ਸਾਡੇ ਵਾਸਤੇ ਆਪ ਹੀ ਦੇ ਦਿਓ। ਮੇਰੇ ਸਤਿਗੁਰਾਂ ਨੇ ਪਤਾ ਕੀ ਬਖਸ਼ਿਆ? ਕਹਿਣ ਲੱਗੇ, ਜਾ ਮਰਦਾਨਿਆਂ, ਜੇ ਇਹ ਗੱਲ ਆ ਨਾ, ਮਾਨ ਮੰਗੂ ਤਨ ਮੰਗੂ ਧਨ ਲਖਮੀ ਸੁਤ ਦੇ। ਕਹਿਣ ਲੱਗੇ, ਮਰਦਾਨਿਆ ਜੇ ਇਹ ਗੱਲ ਆ ਤੇ ਜਾ, ਅੱਜ ਤੋਂ ਬਾਅਦ ਤੈਨੂੰ ਆਪਣਾ ਸਰੂਪ ਦਿੱਤਾ। ਕਹਿਣ ਲੱਗੇ, ਯਾਦ ਰੱਖੀ, ਜਦੋਂ ਤੱਕ ਤੇਰੀ ਉਮਤ, ਤੇਰੀ ਖਾਨਦਾਨੀ। ਮਰਦਾਨਾ ਮਰਦਾਨਾ ਹੁਣ ਮਰਾਸੀ ਜਾਤ ਦੇ ਵਿੱਚੋਂ ਸੀ ਤੇ ਮਰਾਸੀਆਂ ਦਾ ਕੰਮ ਹੱਥ ਥੱਲੇ ਰੱਖਣਾ, ਮੰਗਦੇ ਰਹਿਣਾ, ਮੰਗਣ ਲੱਗਿਆਂ ਹੱਥ ਏਦਾਂ ਹੁੰਦਾ। ਸਤਿਗੁਰਾਂ ਨੇ ਬਚਨ ਆਖੇ, ਕਹਿਣ ਲੱਗੇ, ਮਰਦਾਨਿਆ ਜਾ ਫਿਰ ਤੈਨੂੰ ਆਪਣਾ ਸਰੂਪ ਦਿੱਤਾ, ਜਦੋਂ ਤੱਕ ਤੇਰੇ ਬੱਚੇ ਤੇਰੀ ਖਾਨਦਾਨੀ ਆ ਦੋ ਸਰੂਪ ਸਾਂਭ ਕੇ ਰੱਖਣਗੇ ਨਾ, ਦੋ ਦੱਦੇ, ਇੱਕ ਦੱਦਾ ਦਸਤਾਰ ਤੇ ਦੱਦਾ ਦਾੜਾ, ਜਦੋਂ ਤੱਕ ਤੇਰੀ ਖਾਨਦਾਨੀ ਇਹ ਦੋ ਦੱਦੇ ਸਾਂਭ ਕੇ ਰੱਖੂਗੀ, ਤੇਰੀ ਖਾਨਦਾਨੀ ਦੇ ਵਿੱਚੋਂ ਕਦੀ ਸ਼ਾਹੀ ਖਤਮ ਨਹੀਂ ਹੋਵੇਗੀ। ਇਹਨੂੰ ਹੱਥ ਇਦਾਂ ਕਰਨ ਦੀ ਲੋੜ ਨਹੀਂ ਪਵੇਗੀ, ਇਹਦਾ ਹੱਥ ਹਮੇਸ਼ਾ ਉੱਤੇ ਹੀ ਰਹੂਗਾ। ਸੱਚ ਜਾਣਿਓ, ਜਦੋਂ ਅਸੀਂ ਕਾਬਲ ਬਣ ਜਾਂਦੇ ਆ, ਉਦੋਂ Guru ਆਪ ਪੁੱਛਦਾ, ਭਲਿਆ ਤੈਨੂੰ ਦੱਸ ਚਾਹੀਦਾ ਕੀ ਆ?